ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਝੋਨੇ ਦੀ ਵਾਢੀ ਜਿਹੜੀ ਹੈਗੀ ਉਹ ਚੱਲ ਰਹੀ ਹੈ, ਅਜੇ ਕਾਫੀ ਰਕਬਾ ਖੜ੍ਹਾ। ਕਈ ਜਿਹੜੇ ਆਲੂ ਵਾਲਾ ਏਰੀਆ ਸੀਗਾ ਉੱਥੇ ਝੋਨਾ ਤਕਰੀਬਨ ਨੇੜ ਹੋ ਗਿਆ ਵਾਢੀ ਵਾਲੇ ਪਾਸ ਪਾਸਿਓਂ, ਅਤੇ ਨਾਲ ਨਾਲ ਕਿਸਾਨ ਵੀਰ ਜਿਹੜੇ ਉਹ ਖੇਤ ਤਿਆਰ ਕਰਕੇ ਅਤੇ ਆਲੂਆਂ ਦੀ ਜਿਹੜੀ ਬਿਜਾਈ ਆ ਉਹ ਸ਼ੁਰੂ ਹੋ ਗਈ ਆ, ਅਤੇ ਕਣਕ ਵਾਸਤੇ ਕਿਸਾਨ ਵੀਰ ਤਿਆਰੀ ਕਰ ਰਹੇ ਆ। ਕਣਕ ਦੀ ਖਾਤਰ ਕਈ ਕਿਸਾਨ ਵੀਰ ਆ ਜਿਹੜੇ ਉਹ ਇਹ ਪੁੱਛ ਰਹੇ ਸੀਗੇ ਕਿ ਸਾਡਾ ਖੇਤ ਆ ਜਿਹੜਾ ਉਹ ਖੁਸ਼ਕ ਹੋ ਰਿਹਾ, ਸਾਡੀ ਬਿਜਾਈ ਲੇਟ ਨਾ ਹੋ ਜਾਵੇ। ਤਾਂ ਬਹੁਤ ਜ਼ਰੂਰੀ ਬੇਨਤੀ ਹੈ, ਕਈ ਵਾਰ ਜਿਹੜੀ ਹੈਗੀ ਹੈ, ਕਿਉਂਕਿ ਮੈਂ ਤੁਹਾਨੂੰ ਮੇਰੀ ਜਿਹੜੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਤੁਹਾਨੂੰ ਸਹੀ ਟੈਕਨੀਕਲ ਤੌਰ 'ਤੇ, ਤਕਨੀਕੀ ਤੌਰ 'ਤੇ ਜਿਹੜੀ ਤੁਹਾਡੇ ਨਾਲ ਕੋਈ ਵੀ ਨੁਕਤਾ ਸਾਂਝਾ ਕਰਨ ਦੀ ਕੋਸ਼ਿਸ਼ ਕਰਦਾ ਹੁੰਦਾ, ਅਤੇ ਕਈ ਵਾਰ ਉਹ ਆ ਜਿਵੇਂ ਆਪਾਂ ਸੋਚਦੇ, ਕਈ ਵਾਰ ਕਿਸਾਨ ਵੀਰ ਜਿਵੇਂ ਸੋਚਦੇ ਕਿ ਅਸੀਂ ਇਸ ਟਾਈਮ ਬਿਜਾਈ ਕਰਨੀ ਜਾਂ ਐਵੇਂ ਕਰਨਾ, ਕਿਉਂਕਿ ਖੇਤੀ ਕਰਨ ਦਾ ਹਰ ਇੱਕ ਦਾ ਵੱਖਰਾ ਵੱਖਰਾ ਤਰੀਕਾ। ਤਾਂ ਜੇ ਤਾਂ ਆਪਾਂ ਕਹਿ ਦਈਏ ਕਿ ਉਵੇਂ ਠੀਕ ਹੈ, ਫਿਰ ਤਾਂ ਓਕੇ ਕਹਿੰਦੇ। ਜੇ ਆਪਾਂ ਥੋੜ੍ਹਾ ਜਿਹਾ ਉਹਨਾਂ ਨੂੰ ਦੱਸੀਏ ਕਿ ਐਂ ਨਹੀਂ ਐਂ ਆਪਾਂ ਕਰ ਸਕਦੇ ਹਾਂ, ਤਾਂ ਉਹ ਚੀਜ਼ 'ਤੇ ਥੋੜ੍ਹਾ ਜਿਹਾ ਕਿਸਾਨ ਵੀਰਾਂ ਨੂੰ ਲੱਗਦਾ ਕਿ ਨਹੀਂ ਯਾਰ ਇਹ ਠੀਕ ਨਹੀਂ ਹੈ। ਮਤਲਬ ਤਕਨੀਕੀ ਪੱਖ ਵਾਲੇ ਪਾਸਿਓਂ ਆਪਾਂ ਨੂੰ ਸੋਚਣਾ ਚਾਹੀਦਾ। ਜੇ ਆਪਾਂ ਕਹਿ ਦਈਏ ਕਿ ਕਣਕ ਝੋਨਾ ਵੱਢਿਆ ਅਤੇ ਨਾਲ ਹੀ ਕਣਕ ਦੀ ਬਿਜਾਈ ਕਰ ਦਈਏ ਹੁਣ, ਅਤੇ ਇਹ ਆਪਾਂ ਕੋਈ ਤਕਨੀਕੀ ਖੇਤੀ ਨਹੀਂ ਇਹਨੂੰ ਆਪਾਂ ਕਹਿ ਸਕਦੇ ਕਿ ਸਭ ਤੋਂ ਪਹਿਲੇ ਨੰਬਰ 'ਤੇ ਕਣਕ ਦੀ ਬਿਜਾਈ ਕਰਤੀ, ਉਹ ਬਹੁਤ ਸਫਲ ਖੇਤੀ ਆ। ਪੱਚੀ ਅਕਤੂਬਰ ਅੱਜ, ਪੱਚੀ ਅਕਤੂਬਰ ਤੋਂ ਆਪਾਂ ਬਿਜਾਈ ਕਰ ਸਕਦੇ ਹਾਂ। ਪੱਚੀ ਅਕਤੂਬਰ ਤੋਂ ਪੱਚੀ ਨਵੰਬਰ ਨੂੰ ਆਪਾਂ ਸਹੀ ਬਿਜਾਈ ਦਾ ਸਮਾਂ ਗਿਣਦੇ ਹਾਂ, ਪਰ ਪੱਚੀ ਅਕਤੂਬਰ ਵੀ ਸਹੀ ਹੈ ਅਤੇ ਪੱਚੀ ਨਵੰਬਰ ਵੀ ਸਹੀ ਹੈ। ਫਿਰ ਆਪਾਂ ਅਕਤੂਬਰ ਵਾਲੇ ਪਾਸੇ ਨੂੰ ਕਾਹਲੀ ਕਿਉਂ ਕਰਦੇ ਹਾਂ? ਦੂਸਰੀ ਗੱਲ, ਜਿਹੜੇ ਕਿਸਾਨ ਵੀਰ ਅਗੇਤੀ ਬਿਜਾਈ ਕਰਨਗੇ, ਕਿਉਂਕਿ ਜਿਹੜਾ ਮੌਸਮ ਜੇ ਆਪਾਂ ਤਾਪਮਾਨ ਦੀ ਗੱਲ ਕਰ ਲਈਏ, ਸਭ ਤੋਂ ਪਹਿਲਾਂ ਸ਼ੁਰੂਆਤ ਇਹਨਾਂ ਨੇ ਕਰਨੀ ਆ ਕਿ ਸਾਡੇ, ਕਿਉਂਕਿ ਜਿਹੜੀ ਗਰਮੈਸ਼ ਚੱਲ ਰਹੀ ਹੈ, ਝੋਨਾ ਕਾਫੀ ਰਕਬੇ 'ਚ ਅਜੇ ਖੜ੍ਹਾ ਹੈ। ਪਛੇਤੇ ਬਾਸਮਤੀ ਨੂੰ ਬਾਸਮਤੀ ਨੂੰ ਜਾਂ ਝੋਨੇ ਨੂੰ ਕਈ ਥਾਵਾਂ 'ਤੇ ਗੋਭ ਦੀ ਸੁੰਡੀ ਦੀ ਕਾਫੀ ਸਮੱਸਿਆ ਸੀਗੀ। ਬਹੁਤ ਸਾਰੇ ਕਿਸਾਨ ਵੀਰਾਂ ਨੇ ਬਿਲਕੁਲ ਕੰਟਰੋਲ ਕੀਤਾ ਹੋਇਆ, ਬਿਲਕੁਲ ਸਾਫ਼ ਖੜ੍ਹਾ ਝੋਨਾ। ਅਤੇ ਜੇ ਆਪਾਂ ਨਾਲ ਦੀ ਨਾਲ ਹੁਣ ਬਿਜਾਈ ਕਰਾਂਗੇ ਨਾ, ਅਤੇ ਤਾਪਮਾਨ ਦਾ ਵੀ ਫਰਕ ਹੈ, ਬਿਜਾਈ ਵੀ ਆਪਣੇ ਨਾਲ ਹੀ ਹੋ ਜਾਣੀ ਆ। ਅਤੇ ਆਪਾਂ ਹੋ ਸਕਦਾ ਕਿ ਅੱਗੇ ਹੋਰ ਨਾਲ ਜਿਨ੍ਹਾਂ ਨੇ ਕੋਈ ਦਸ ਨਵੰਬਰ ਨੂੰ ਜਾਂ ਪੰਦਰਾਂ ਨੂੰ ਬਿਜਾਈ ਕਰਨੀ, ਉਹਨੂੰ ਸੁਗਾਤ ਦੇ ਦਈਏ ਕੋਈ ਸੁੰਡੀ ਦੀ ਨਾਲ ਹੀ।
ਅਤੇ ਦੂਸਰੀ ਗੱਲ, ਮੈਂ ਝੋਨੇ ਖਾਤਰ ਵੀ ਬੇਨਤੀ ਕਰਦਾ ਰਿਹਾ ਸੀ ਕਿ ਆਪਾਂ ਨੂੰ ਕਾਹਲੀ ਕਰਨ ਦੀ ਲੋੜ ਨਹੀਂ, ਚਾਹੇ ਕਿ ਬੇਸ਼ੱਕ ਮੌਸਮ ਬਹੁਤ ਜ਼ਿਆਦਾ ਖਰਾਬ ਰਿਹਾ, ਨੁਕਸਾਨ ਬਹੁਤ ਹੋਇਆ, ਝਾੜ ਦਾ ਕਾਫੀ ਕਸਾਰਾ ਲੱਗਿਆ, ਪਰ ਜਿਹੜੇ ਹੁਣ ਝੋਨੇ ਵੱਢੇ ਜਾ ਰਹੇ ਅਤੇ ਜਿਹੜੇ ਪਹਿਲਾਂ ਬਿਲਕੁਲ ਅਗੇਤ 'ਚ ਵੱਢੇ ਗਏ, ਉਹਨਾਂ ਦੇ ਝਾੜ ਦਾ ਫਰਕ ਹੈਗਾ, ਫਰਕ ਹੈਗਾ। ਝਾੜ ਤਾਂ ਘਟਿਆ ਸਾਰੇ ਕਿਤੇ, ਪਰ ਫਰਕ ਹੈ। ਅਠਾਈ, ਉਨੱਤੀ, ਤੀਹ ਨੂੰ ਕ੍ਰੋਸ ਕਰ ਗਏ ਹੁਣ ਵਾਲੇ ਕਈ, ਜਾਂ ਉਨੱਤੀ ਤੀਹ ਤਾਂ ਆਮ ਹੀ ਆ ਗਏ ਆ, ਇੱਦੋਂ ਪਹਿਲਾਂ ਵਾਲੇ ਕਾਫੀ ਘੱਟ ਗਏ ਆ। ਕਾਹਲੀ ਨਾਲ ਨਹੀਂ ਆਪਣਾ ਕੰਮ ਜਿਹੜਾ ਸਫਲ ਹੋਣਾ। ਸੋ ਬੇਨਤੀ ਆ, ਬਹੁਤ ਸਾਰੇ ਕਿਸਾਨ ਵੀਰ ਆ ਜਿਹੜੇ ਉਹ ਵਿੱਚ ਜਿਹੜਾ ਹੈਗਾ ਰੋਟਾਵੇਟਰ ਜਾਂ ਜਿਹੜਾ ਸੁਪਰ ਸੀਡਰ ਚਲਾ ਕੇ ਅਤੇ ਪਾਣੀ ਛੱਡਤਾ। ਬਹੁਤ ਸਾਰੇ ਕਿਸਾਨ ਵੀਰ ਆ ਜਿਹੜੇ ਉਹ ਬੈਠਵੀਂ ਰੌਣੀ ਕਰ ਰਹੇ ਆ ਕਿ ਖੇਤ ਨੂੰ ਨਾਲੇ ਤਾਂ ਪ੍ਰੋਪਰ ਗਿੱਲ ਰਹੂਗੀ, ਨਾਲੇ ਆਪਣੀ ਬਿਜਾਈ ਦਾ ਸਹੀ ਸਮਾਂ ਆ ਜਾਊਗਾ। ਜਿਹੜੀ ਅਗੇਤ ਦੇ ਵਿੱਚ ਆ, ਮਤਲਬ ਜਿਹੜਾ ਕੀੜੇ ਮਕੌੜੇ ਦਾ ਅਟੈਕ ਤਾਂ ਕਦੋਂ ਵੀ ਹੋ ਸਕਦਾ। ਪਿਛਲੀ ਵਾਰ ਅੱਧਾ ਨਵੰਬਰ ਤੱਕ ਜਿਹੜਾ ਗਰਮੈਸ਼ ਦਾ ਵਾਤਾਵਰਨ ਰਿਹਾ ਸੀਗਾ, ਪਰ ਅਗੇਤ ਦੇ ਵਿੱਚ ਹੈ ਇਹ ਫਿਰ ਸਭ ਤੋਂ ਪਹਿਲਾਂ ਆਪਾਂ ਨੂੰ ਸਮੱਸਿਆ ਆਉਣੀ ਅਤੇ ਇਹਨਾਂ ਕਿਸਾਨ ਵੀਰਾਂ ਨੇ ਸਭ ਤੋਂ ਪਹਿਲਾਂ ਕਹਿਣਾ ਕਿ ਸਾਡੇ ਤਾਂ ਸੁੰਡ ਚੱਲ ਗਿਆ। ਸੁੰਡ ਕਹਿੰਦੇ ਹੁੰਦੇ, ਸੁੰਡੀ ਵੀ ਨਹੀਂ, ਗੁਲਾਬੀ ਤਣੇ ਦੀ ਤਣੇ ਦੀ ਗੁਲਾਬੀ ਸੁੰਡੀ ਹੁੰਦੀ ਹੈ, ਜਾਂ ਕਈ ਥਾਵਾਂ 'ਤੇ ਵਾਈਟ ਗਰੱਬ ਵੀ ਨਜ਼ਰ ਆ ਜਾਂਦਾ, ਰੂਟ ਗਰੱਬ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਪਰ ਤੇਜ਼ੀ ਵਾਲੀ ਗੱਲ ਨਹੀਂ, ਤੇਜ਼ੀ ਵਾਲੀ ਕੋਈ ਵੀ ਤੇਜ਼ੀ ਵਾਲਾ ਕੰਮ ਨਾ ਕਰੋ, ਇਹ ਮੇਰੀ ਬੇਨਤੀ ਆ। ਇੱਕ, ਦੋ, ਤਿੰਨ ਨਵੰਬਰ ਤੋਂ ਤੁਸੀਂ ਸ਼ੁਰੂਆਤ ਕਰ ਲਓ, ਪੰਜ ਸੱਤ ਦਿਨ ਰੁਕ ਜਾਓ। ਜੇ ਤੁਹਾਡੇ ਵਾਣ ਦਰਮਿਆਨੇ ਤੋਂ ਹਲਕੇ ਪਾਉਣ ਵਾਲੇ ਪਾਸੇ ਤੁਸੀਂ ਰੌਣੀ ਕਰ ਦਿਓ, ਬੇਫਿਕਰ ਹੋ ਕੇ ਰੌਣੀ ਕਰ ਦਿਓ, ਵਿੱਚ ਹੀ ਉਹਦੇ ਮਿਕਸ ਕਰਕੇ ਪਰਾਲੀ। ਅਤੇ ਕਈ ਕਿਸਾਨ ਵੀਰ ਆ ਜਿਹੜੇ ਉਹ ਜਿੱਥੇ ਆਪਣੇ ਜੇ ਜ਼ਿਆਦਾ ਰਕਬਾ ਕੁਛ ਤੁਸੀਂ ਗੱਠਾਂ ਚਕਵਾ ਲਓ। ਕਈ ਕਿਸਾਨ ਵੀਰ ਗੱਠਾਂ ਦੀ ਬੜੀ ਕਾਹਲੀ ਕਰਦੇ, ਸਾਡੇ ਜੀ ਗੱਠਾਂ ਨਹੀਂ ਛੇਤੀ ਚੱਕਦੇ, ਖੁਸ਼ਕ ਹੋ ਗਿਆ। ਪਰਾਲੀ ਵਿੱਚ ਵਾਹੋ, ਮੈਂ ਵਾਰ-ਵਾਰ ਬੇਨਤੀ ਕਰਦਾ ਹੁੰਦਾ, ਪਰਾਲੀ ਵਿੱਚ ਵਾਹੋ। ਤੁਸੀਂ ਦੋ ਚਾਰ ਸਾਲ ਰੁਕ ਜਾਓ, ਸਾਰੇ ਵਿੱਚ ਵਾਹਿਆ ਕਰਾਂਗੇ, ਸਾਰੇ ਵਿੱਚ ਵਾਹਿਆ ਕਰਾਂਗੇ। ਪਰਾਲੀ ਤਾਂ ਆਪਾਂ ਲੱਭੇ ਹੀ ਲੱਭਿਆ ਕਰਨੀ ਕਿ ਰਹਿੰਦ ਖੂੰਹਦ ਜਿਹੜੀ ਹੈਗੀ ਵਿੱਚ ਮਿਲਾ ਦਈਏ। ਇਹ ਬੇਨਤੀ ਆ। ਅਤੇ ਜਦੋਂ ਵੀ ਬਿਜਾਈ ਆਪਾਂ ਕਰਨੀ ਆ, ਬੀਜ ਸੋਧ ਕੇ ਕਰਨੀ ਆ, ਗ੍ਰੇਡਡ ਬੀਜ, ਸਹੀ ਮਾਤਰਾ 'ਚ ਬੀਜ ਪਾਉਣਾ, ਨਾ ਘੱਟ ਨਾ ਵੱਧ, ਸਹੀ ਮਾਤਰਾ 'ਚ ਬੀਜ ਪਾਉਣਾ। ਕਈ ਵਾਰ ਜੇ ਆਪਣਾ ਬੀਜ ਆਪਾਂ ਘੱਟ ਪਾਇਆ ਅਤੇ ਹਰਾ ਘੱਟ ਹੋਇਆ, ਫਿਰ ਆਪਣੇ ਕੋਲ ਕੋਈ ਹੱਲ ਨਹੀਂ। ਜੇ ਆਪਾਂ ਬੀਜ ਵੱਧ ਪਾ ਤਾ, ਆਪਣਾ ਠੀਕ ਹਰਾ ਹੋ ਗਿਆ, ਉਹ ਓਕੇ ਹੋ ਜਾਂਦਾ। ਕਈ ਵਾਰ ਕੀ ਹੁੰਦਾ ਕਿ ਅਗੇਤੇ ਕਿਸਾਨ ਵੀਰ ਕਾਹਲੀ ਕਰ ਲੈਂਦੇ ਆ, ਫਿਰ ਸਮੱਸਿਆ ਆ ਜਾਂਦੀ ਆ, ਚਾਹੇ ਉੱਗਣ ਦੀ ਸਮੱਸਿਆ ਆ ਗਈ, ਚਾਹੇ ਕੋਈ ਹੋਰ ਕੀੜੇ ਮਕੌੜੇ ਦੀ ਸਮੱਸਿਆ ਆ ਗਈ। ਅਤੇ ਜਿਹੜੇ ਆਰਾਮ ਨਾਲ ਕਿਸਾਨ ਜਿਹੜੇ ਬਿਜਾਈ ਕਰਨ ਵਾਲੇ ਹੁੰਦੇ ਆ ਬੜੇ ਆਰਾਮ ਦੇ ਨਾਲ ਪੰਦਰਾਂ ਵੀਹ ਨਵੰਬਰ ਨੂੰ, ਉਹ ਪਹਿਲੀ ਵਾਰ ਕਰ ਰਹੇ ਹੁੰਦੇ ਆ ਅਤੇ ਦੂਜੇ ਦੂਜੀ ਵਾਰ ਕਰ ਰਹੇ ਹੁੰਦੇ ਆ। ਇਹਦੇ ਵਿੱਚ ਕਿਸਾਨ ਵੀਰਾਂ ਦਾ ਨੁਕਸਾਨ ਹੁੰਦਾ, ਉਹ ਚੀਜ਼ ਦਾ ਦੁੱਖ ਬੜਾ ਲੱਗਦਾ। ਇਸ ਕਰਕੇ ਮੈਨੂੰ ਥੋੜ੍ਹਾ ਜਿਹਾ ਕਈ ਵਾਰ ਕਲੀਅਰ ਕੱਟ ਗੱਲਾਂ ਕਹਿਣੀਆਂ ਪੈਂਦੀਆਂ, ਉਹ ਕਈ ਵਾਰ ਕਿਸਾਨਾਂ ਨੂੰ ਲੱਗਦਾ ਕਿ ਇਹ ਥੋੜ੍ਹੀਆਂ ਜਿਹੀਆਂ ਗੱਲਾਂ ਖੁਸ਼ਕ ਲੱਗਦੀਆਂ, ਪਰ ਬੇਨਤੀ ਹੈ, ਵਾਰ-ਵਾਰ ਮੈਂ ਬੇਨਤੀ ਕਰਦਾ ਹੁੰਦਾ, ਕਿਉਂਕਿ ਤੋਂ ਮਤਲਬ ਜਿਹੜੀ ਆਪਣੇ ਫਾਇਦੇ ਦੀ ਗੱਲ ਆ ਉਹ ਕਲੀਅਰ ਕੱਟ ਤੁਹਾਨੂੰ ਦੱਸਣੀ ਬਣਦੀ ਆ।
ਬਿਜਾਈ ਕਰੋ, ਇੱਕ ਦੋ ਨਵੰਬਰ ਤੋਂ ਸ਼ੁਰੂ ਕਰ ਲਓ, ਉਦੋਂ ਬਾਅਦ ਕਰ ਲਓ। ਕੋਸ਼ਿਸ਼ ਕਰੋ ਪੰਜ ਨਵੰਬਰ ਜਾਂ ਉਦੋਂ ਬਾਅਦ, ਪੰਜ ਤੋਂ ਪੰਦਰਾਂ, ਵੀਹ, ਪੱਚੀ ਨਵੰਬਰ ਵਾਲੀ ਬਹੁਤ ਵਧੀਆ ਵਿੰਡੋ ਹੁੰਦੀ, ਟੈਂਪਰੇਚਰ ਠੀਕ ਹੋ ਜਾਂਦਾ। ਚਲੋ ਬਾਕੀ ਤਾਂ ਪਰਮਾਤਮਾ ਕਿਰਪਾ ਕਰਨ, ਆਪਾਂ ਤਾਂ ਇਹੀ ਅਰਦਾਸ ਕਰ ਸਕਦੇ ਕਿ ਮੌਸਮ ਉਦੋਂ ਨੂੰ ਠੀਕ ਹੋ ਜਾਵੇ, ਪੂਰਾ ਟੈਂਪਰੇਚਰ ਜਿਹੜਾ ਡਾਊਨ ਚਲਿਆ ਜਾਵੇ। ਕਣਕ ਦੀ ਬਿਜਾਈ ਵਾਸਤੇ ਜਿਹੜਾ ਆਪਾਂ ਨੂੰ ਚਾਹੀਦਾ ਤੀਹ ਤੋਂ ਥੱਲੇ ਦਿਨ ਦਾ, ਰਾਤ ਦਾ ਸਤਾਰਾਂ ਸੋਲਾਂ ਜਾਂ ਮਤਲਬ ਮੈਕਸੀਮਮ ਇੰਨਾ ਚਾਹੀਦਾ, ਇਹ ਤੋਂ ਥੱਲੇ ਹੋਵੇ ਤਾਂ ਠੀਕ ਆ। ਬਿਜਾਈ ਦੇ ਵਿੱਚ ਬਿਲਕੁਲ ਕਾਹਲੀ ਨਾ ਕਰੋ। ਜਿੱਥੇ ਖੇਤ ਖੁਸ਼ਕ ਲੱਗਦਾ ਉੱਥੇ ਬੈਠਵੀਂ ਰੌਣੀ ਕਰ ਦਿਓ ਜਾਂ ਵਾਹ ਕੇ ਰੌਣੀ ਕਰ ਦਿਓ। ਅਤੇ ਕਿਉਂਕਿ ਆਪਾਂ ਰਿਲੇ ਕ੍ਰੋਪਿੰਗ ਕਰਾਂਗੇ, ਜਿਹੜੇ ਹੁਣ ਬਿਜਾਈ ਕਰਨਗੇ ਨਾ ਕਿਸਾਨ ਵੀਰ, ਮਤਲਬ ਹੁਣ ਕਿਸਾਨ ਜਿਹੜੇ ਬਿਜਾਈ ਕਰਨਗੇ, ਤਾਪਮਾਨ ਅਤੇ ਨਾਲ ਨਾਲ ਫਸਲ ਦੀ ਰਿਲੇ ਕ੍ਰੋਪਿੰਗ ਦੇ ਹਿਸਾਬ ਨਾਲ ਉਹਨਾਂ ਦੇ ਸਮੱਸਿਆ ਕੀੜੇ ਮਕੌੜੇ ਦੀ ਆਊ, ਤਾਂ ਅੱਗੇ ਜਿਹੜੇ ਕੋਈ ਸਹੀ ਸਮੇਂ ਵਾਲੇ ਆ ਉਹਨਾਂ ਨੂੰ ਵੀ ਨਾਲ ਆਪਾਂ ਦੇਵਾਂਗੇ ਗਿਫਟ। ਸੋ ਇਹੀ ਗੱਲਾਂ ਬਾਤਾਂ ਨੇ ਦੋ। ਜੋ ਤੁਹਾਡਾ ਜੇ ਕੋਈ ਸਵਾਲ ਹੋਇਆ, ਸੁਝਾਅ ਹੋਇਆ, ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ।